Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ 'ਚ ਸਥਿਤ ਸਰਕਾਰੀ ਗਊਸ਼ਾਲਾ ਵਿੱਚ ਗਊਆਂ ਦੀ ਮਾੜੀ ਹਾਲਤ ਨੂੰ ਲੈ ਕੇ ਸ਼ਿਵ ਸੈਨਾ ਆਗੂ ਹਰਵਿੰਦਰ ਸੋਨੀ ਤੇ ਸ਼ਿਵ ਸੈਨਾ ਟਕਸਾਲੀ ਦੇ ਕੌਮੀ ਪ੍ਰਧਾਨ ਬਿਰਜ ਮੋਹਨ ਸੂਰੀ ਕੱਲ ਵਿਸ਼ੇਸ਼ ਤੌਰ ਤੇ ਕਲਾਨੌਰ ਪਹੁੰਚੇ। ਗੱਲਬਾਤ ਦੌਰਾਨ ਇਹਨਾਂ ਆਗੂਆਂ ਨੇ ਕਿਹਾ ਕਿ ਉਹਨਾਂ ਨੂੰ ਗਊਸ਼ਾਲਾ ਦੇ ਅੰਦਰ ਗੁੜੀਆਂ ਦੇ ਮਾੜੇ ਹਾਲਾਤ ਦੇਖ ਕੇ ਰੋਣਾ ਆ ਰਿਹਾ ਹੈ। ਗਊਆਂ ਦੇ ਖਾਣ ਵਾਸਤੇ ਚਾਰਾ ਨਹੀਂ ਹੈ। ਉਹਨਾਂ ਦਾ ਢਿੱਡ ਭਰਨ ਲਈ ਸੁੱਕੀ ਤੂੜੀ ਉਹਨਾਂ ਨੂੰ ਖਵਾਈ ਜਾ ਰਹੀ ਹੈ। ਗਊਆਂ ਭੁੱਖ ਦੇ ਨਾਲ ਤੜਫ ਤੜਫ ਕੇ ਮਰ ਰਹੀਆਂ ਹਨ। ਇੱਕ ਬਹੁਤ ਹੀ ਗਲਤ ਹੋ ਰਿਹਾ ਹੈ। ਆਗੂਆਂ ਨੇ ਸਰਕਾਰ ਨੂੰ ਕਿਹਾ ਕਿ ਜਲਦੀ ਹੀ ਕਲਾਨੌਰ ਦੀ ਸਰਕਾਰੀ ਗਊਸ਼ਾਲਾ ਵੱਲ ਧਿਆਨ ਦਿੱਤਾ ਜਾਏ, ਨਹੀਂ ਤਾਂ ਉਹ ਚੌਂਕਾਂ ਦੇ ਵਿੱਚ ਬਹਿ ਕੇ ਵੱਡਾ ਸੰਘਰਸ਼ ਕਰਨਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਇੱਥੇ ਆ ਕੇ ਜੋ ਆਪਾਂ ਗਊਸ਼ਾਲਾ 'ਚ ਜੋ ਹਾਲਾਤ ਦੇਖੇ ਆ, ਬਹੁਤ ਬੁਰੇ ਆ, ਬਾਕੀ ਬਦ ਤੋਂ ਵੀ ਬਦਤਰ ਨੇ। ਇੱਕ ਪਾਸੇ ਅਸੀਂ ਗਊ ਮਾਤਾ ਦਾ ਦਰਜਾ ਦਿੰਦੇ ਹਾਂ, ਸਨਾਤਨ 'ਚ ਬੜੇ ਉੱਚੇ ਲੈਵਲ ਤੇ ਸਨਮਾਨ ਦਿੱਤਾ ਜਾਂਦਾ ਗਊ ਨੂੰ ਔਰ ਜਨਨੀ ਕਿਹਾ ਜਾਂਦਾ, ਸਾਨੂੰ ਗਊ ਮਾਤਾ ਕਿਹਾ ਜਾਂਦਾ, ਔਰ ਇੱਕ ਪਾਸੇ ਇੱਥੇ ਗਊਆਂ ਦੀ ਜੋ ਹਾਲਾਤ ਹੈ ਉਹ ਦੇਖ ਕੇ ਰੋਣਾ ਆਉਂਦਾ। ਮੈਂ ਪਿਛਲੇ ਦਿਨ ਇੱਕ ਚੀਜ਼ ਮੈਂ ਸਰਕਾਰ ਤੋਂ ਮੰਗ ਕੀਤੀ ਸੀਗੀ ਕਿ ਅਗਰ ਤੁਸੀਂ ਗਊ ਸੈਸ ਇਕੱਠਾ ਕਰਦੇ ਹੋ ਤੇ ਫਿਰ ਤੁਸੀਂ ਗਊਆਂ ਵਾਸਤੇ ਕਿਉਂ ਨਹੀਂ ਖਰਚ ਕਰਦੇ? ਅੱਜ ਸਥਿਤੀ ਉਹੀ ਹੈ। ਅੱਜ ਕੀ ਹੋਇਆ ਕਿ ਠੇਕੇਦਾਰ ਨੇ ਇੱਥੇ ਅਹ, ਕੀ ਕਹਿੰਦੇ ਆ, ਚਾਰਾ ਪਾਣਾ ਬੰਦ ਕਰ ਦਿੱਤਾ। ਕਿਉਂ ਬੰਦ ਕਰ ਦਿੱਤਾ? ਉਹਨਾਂ ਦਾ ਕਹਿਣਾ ਹੈ ਕਿ ਘੱਟੋ ਘੱਟ ਚਾਲੀ ਪੰਜਾਹ ਲੱਖ ਰੁਪਏ ਜਿਹੜਾ ਵਾ ਸਰਕਾਰ ਵੱਲ ਮੇਰਾ ਨਿਕਲਦਾ, ਉਹ ਦਿੰਦੀ ਨਹੀਂ ਪਈ ਸਰਕਾਰ, ਜਿਹਦੇ ਕਰਕੇ ਲਗਭਗ ਦੋ ਤਰੀਕ ਤੋਂ ਉੱਪਰੋਂ ਹਰਾ ਚਾਰਾ ਜਿਹੜਾ ਇੱਥੇ ਆਣਾ ਬੰਦ ਹੋ ਗਿਆ ਔਰ ਗਊਆਂ ਨੂੰ ਜੋ ਚਾਰਾ ਇਸ ਟਾਈਮ ਦਿੱਤਾ ਜਾ ਰਿਹਾ, ਸਿਰਫ ਤੂੜੀ ਜਿਹੜੀ ਦਿੱਤੀ ਜਾ ਰਹੀ ਹੈ, ਉਹ ਵੀ ਬੜੇ ਨਿਮਨ ਸਤਰ ਦੀ ਹੈ। ਤੁਸੀਂ ਦੇਖ ਲਓ, ਗਿੱਲੀ ਤੂੜੀ ਹੈ। ਕੋਈ ਵੀ ਉਹ ਤੂੜੀ ਨੂੰ ਜਿਹੜੀ ਗਊ ਹੈ ਨਹੀਂ ਖਾ ਰਹੀ, ਬਿਮਾਰ ਹੈ। ਇਹ ਜਗ੍ਹਾ ਜਗ੍ਹਾ ਦੇਖੋ ਗਊਆਂ ਬਿਮਾਰੀ ਕਰਕੇ, ਭੁੱਖੇ ਕਰਕੇ, ਔਰ ਤੁਸੀਂ ਇਹਨਾਂ ਦੀ ਜੋ ਸਥਿਤੀ ਹੈ ਤੁਸੀਂ ਦੇਖ ਸਕਦੇ ਹੋ, ਸਾਰਿਆਂ ਦੀਆਂ ਲਗਭਗ ਹੱਡੀਆਂ ਨਿਕਲੀਆਂ ਪਈਆਂ। ਕਹਿੰਦੇ ਆ ਕਿ ਜਿਹੜੇ ਬੁੱਚੜ ਜਿਹੜੇ ਆ ਉਹ ਗਊਆਂ ਨੂੰ ਮਾਰਨ ਵਾਸਤੇ ਜਿਹੜੇ ਸ਼੍ਰੀਨਗਰ ਲੈ ਕੇ ਜਾਂਦੇ ਨੇ, ਸਹਾਰਨਪੁਰ ਲੈ ਕੇ ਜਾਂਦੇ ਨੇ, ਲੇਕਿਨ ਜਦੋਂ ਅਸੀਂ ਹਿੰਦੂ ਸੰਗਠਨ ਵਾਲੇ ਜਦੋਂ ਉਹ ਗਊਆਂ ਨੂੰ ਬਚਾ ਕੇ ਇੱਥੇ ਲੈ ਕੇ ਆਉਂਦੇ ਆ ਤੇ ਇੱਥੇ ਕੀ ਹੁੰਦਾ ਪਿਆ? ਇੱਥੇ ਵੀ ਤਾਂ ਮਰਦੀਆਂ ਪਈਆਂ ਵਾ। ਤੇ ਫਿਰ ਉਹ ਜਿਹੜਾ ਅਸੀਂ ਇੱਕ ਪੁੰਨ ਖੱਟਿਆ ਵਾ ਜਿਹੜਾ ਬਚਾ ਕੇ ਉਹਨੂੰ, ਉਹ ਤੇ ਆਪਣੇ ਆਪ ਹੀ ਪਾਪ 'ਚ ਕਨਵਰਟ ਹੋ ਗਿਆ। ਤਾਂ ਸੋ ਸਰਕਾਰ ਅੱਗੇ ਇੱਕ ਬੇਨਤੀ ਹੈ, ਨਿਵੇਦਨ ਕਰ ਰਹੇ ਹਾਂ ਕਿ ਸਾਰੇ ਹਿੰਦੂ ਸੰਗਠਨਾਂ ਵੱਲੋਂ, ਸਨਾਤਨ ਧਰਮ ਪ੍ਰੇਮੀਆਂ ਵੱਲੋਂ, ਗਊ ਮਾਤਾ ਦੇ ਜੇ- ਜਿਹੜੇ ਸਾਡੇ ਭਗਤ ਨੇ ਉਹਨਾਂ ਵੱਲੋਂ ਕਿ ਇਸ ਗਊਸ਼ਾਲਾ ਦਾ ਜਲਦੀ ਤੋਂ ਜਲਦੀ ਕੁਛ ਨਾ ਕੁਛ ਹੱਲ ਕਰ ਲਓ।